300 ਰੁਪਇਆ ਨਗਦ ਲੈ ਗਿਆ ਮੈਥੋਂ ਇਹ। ਨਾਲੇ 200 ਰੁਪਇਆ, 2000 ਰੁਪਇਆ ਮੋਬਾਈਲ ਰਾਹੀਂ ਨਹੀਂ ਛੱਡਦਾ ਇਹ।
ਹਾਂ।
ਤੇ ਨਾਲੇ 1000, 2000 ਰੁਪਇਆ ਆਪਦੀ ਮਾਂ ਤੋਂ ਨਹੀਂ ਛੱਡਦਾ।
ਉਹ ਇਹ ਤਾਂ ਹੈ ਬਾਈ।
ਹਾਂ, ਤੇ ਤੂੰ ਵੀ ਪੁੱਤ ਹੀ ਆ ਫਿਰ।
ਉਹ ਇਹ ਤਾਂ ਹੈ ਖੈਰ ਬਾਈ, ਇਹ ਤਾਂ
ਹੈਂ? ਕੀ ਕਰਾਂ ਬਾਈ ਫਿਰ ਮੈਂ ਹੁਣ?
ਉਹ ਪੁੱਤ ਤਾਂ ਹੈਗਾ ਪਰ।
ਬਹੁਤ ਮੁੜਕ ਆਈ ਜਾਂਦਾ, ਬਹੁਤ ਜ਼ਿਆਦਾ ਗਰਮੀ ਆ।
ਉਹ ਹੋਰ ਵੱਡੇ ਬਾਈ ਕਿਵੇਂ ਆ?
ਵਧੀਆ ਬਾਈ, ਗਰਮੀ ਆ। ਤੇ ਹੋਰ ਕੀ ਹਾਲ ਚਾਲ ਆ ਤੇਰਾ, ਕਿੱਧਰ ਜਾ ਆਇਆ?
ਉਹ ਮੈਂ ਤਾਂ ਜਾ ਕੇ ਆਇਆ ਯਾਰ ਸ਼ਹਿਰ।
ਹਾਂ।
ਸਪਰੇਅ ਲੈਣ ਗਿਆ ਸੀ, ਗੋਹ ਵਾਲੀ ਸੁੰਡੀ ਪਈ ਪਈ।
ਅੱਛਾ, ਅੱਛਾ।
ਹੋਰ ਕੀ ਬਣਾਈ ਜਾਨਾ?
ਕੁਛ ਨਹੀਂ ਬਾਈ, ਆ ਪਾਣੀ ਜਿਹਾ ਲਵਾ ਕੇ ਹਟੇ ਆਪਣੇ ਨੰਬਰਦਾਰਾਂ ਤੋਂ।
ਹੈਂ? ਅੱਛਾ।
ਤੇ ਝੋਨੇ ਝਾਨੇ ਦਾ। ਹੋਰ ਸੁਣਾ ਫਿਰ ਹਾਲ ਚਾਲ?
ਝੋਨਾ ਤਾਂ ਵਧੀਆ ਐਤਕੀਂ ਸਾਰਾ ਹਨਾ?
ਹਾਂ, ਝੋਨਾ ਵਧੀਆ ਆਪਣਾ, ਕਿਵੇਂ ਆ?
ਤੇ ਕੋ ਜ਼ਮੀਨਾਂ ਜਿਹੜਾ ਬੜਾ ਰੌਲਾ ਪਈ ਜਾਂਦਾ ਨਾ।
ਉਹ ਬਾਈ, ਉਹਦਾ ਤਾਂ ਆਪਾਂ ਨੂੰ ਫਿਕਰ ਹੀ ਨਹੀਂ ਭੋਰਾ।
ਕਿਵੇਂ ਵੀ?
ਉਹ ਤਾਂ ਬੈਠਾ ਨਾ ਸਾਹਣ ਜੱਟ।
ਕਿਹੜਾ?
ਸਰਦਾਰ ਸੁਖਬੀਰ ਸਿੰਘ ਬਾਦਲ।
ਨਹੀਂ, ਠੀਕ ਹੈ।
ਉਹਨੇ ਕੱਲ੍ਹ ਮੂੰਹ ਮੋੜ ਤੇ ਬਾਈ ਵਾਪਸ ਇਹਨਾਂ ਦੇ।
ਹਾਂ, ਮੈਂ ਵੀ ਸੁਣੀ ਸੀ, ਕਹਿੰਦੇ ਮਸਲਾ ਕੋਈ ਹੋ ਗਿਆ।
ਵਾਪਸ ਲੈਣਾ ਪਿਆ ਉਹ ਕਾਨੂੰਨ ਤਾਂ ਇਹਨਾਂ ਨੂੰ, ਕਾਲਾ ਕਾਨੂੰਨ।
ਅੱਛਾ।
ਮੈਨੂੰ ਤਾਂ ਜਵਾਕ ਜਿਹੇ ਦਾ ਬਾਈ, ਸਾਡੇ ਦਾ ਯਾਰ, ਮੇਰੇ ਦਾ।
ਅੱਛਾ, ਕੀ ਗੱਲ ਹੋ ਗਈ?
ਓਏ ਉਹੀ ਤਾਂ ਕਹਿਣਾ ਵੀ ਛੋਟੀ ਉਮਰ 'ਚ ਵਿਆਹ ਕਰਵਾਇਆ।
ਅੱਛਾ।
ਵੀ ਬਾਹਲਾ ਚੰਗਾ ਨਹੀਂ ਰਹਿੰਦਾ ਕਿਤੇ ਦਾ। ਮੈਂ ਹਜੇ ਜਵਾਨ, ਮੈਂ 42 ਸਾਲਾਂ ਦਾ ਹੋਇਆ।
ਹਾਂ।
ਤੇ ਜਵਾਨ ਉਹ ਹੋ ਗਿਆ ਬਾਈ ਉੱਤੋਂ।
ਉਹ ਜਵਾਨ ਤਾਂ ਚੱਲ ਹੋ ਹੀ ਜਾਂਦਾ ਜਵਾਨ।
ਤੇ ਕੰਮ ਨਹੀਂ ਕਰਦਾ ਬਾਈ, ਸਾਰਾ ਦਿਨ ਬਾਪੂ ਪੈਸੇ ਦੇ ਦੇ, ਬਾਪੂ ਪੈਸੇ ਦੇ ਦੇ, ਐਂ ਆ ਜਾਂਦਾ, ਆਉਂਦਾ ਹੋਊਗਾ ਇੱਥੇ ਕਿਤੇ। ਮੈਂ ਆਖਿਆ ਓਏ ਕੰਮ ਕੁੰਮ ਕਰਾ ਲਿਆ ਕਰ ਸੀਰੀਆਂ ਤੋਂ।
ਨਾ ਫਿਰ ਕਰਦਾ ਕੀ ਰਹਿੰਦਾ ਸਾਰਾ ਦਿਨ?
ਕਾਲਜ ਬਸ, ਇੰਨਾ ਹਜੇ ਬਾਈ ਨਸ਼ੇ ਨੁਸ਼ੇ ਤੋਂ ਬਚਿਆ।
ਪੜ੍ਹਦਾ ਹੋਊਗਾ ਚੰਗਾ।
ਪੜ੍ਹਦਾ ਤਾਂ ਬਾਈ ਰੱਬ ਜਾਣਦਾ, ਹੁਣ ਪੜ੍ਹਦਾ ਤਾਂ ਰਜਿੰਦਰਾ ਕਾਲਜ ਚ ਪੜ੍ਹਦਾ ਬਠਿੰਡੇ।
ਨਹੀਂ, ਬਾਕੀ ਫਿਰ ਯਾਰ ਬੰਦਾ ਤਾਂ ਮੈਨੂੰ ਨਰਮ ਲੱਗਦਾ, ਠੰਡਾ ਲੱਗਦਾ ਕਿ ਭੈੜਾ ਕੰਮ ਆ?
ਭੈੜਾ ਕੀ ਆ ਬਾਈ, ਬੰਦਾ ਮਾਂ ਬਾਈ ਸਪੋਰਟ ਕਰਦੀ ਆ ਉਹਦੀ, ਵੱਡੀ ਗੱਲ ਆ।
ਮਾਂ ਨੂੰ ਤਾਂ ਇਹੋ
ਹਾਂ, ਗੋਦੀ ਕੱਢ ਕੇ ਦੇ ਦਿੰਦੀ ਆ। ਮੈਨੂੰ ਤਾਂ ਆਪਣੇ ਉਹ ਹਰਚੇਤੇ ਦਾ ਮੁੰਡਾ ਨਹੀਂ?
ਹਾਂ, ਹਾਂ।
ਉਹਨੇ ਦੱਸਿਆ ਇੱਕ ਦਿਨ ਮੈਨੂੰ, ਆਂਹਦਾ ਕਿ ਉੱਥੇ ਆਂਹਦਾ ਇਹ ਰਜਿੰਦਰਾ ਕਾਲਜ ਦੇ ਮੂਹਰੇ ਹੋ ਕੇ ਬੁਲਟ ਦੇ ਪਟਾਕੇ ਮਰਵਾਈ ਜਾਂਦਾ ਸੀ। ਕੁੜੀਆਂ ਟੱਪੀਆਂ ਸੀ ਕੋਲ ਦੀ, ਕਿ ਬੁਲਟ ਦੇ ਪਟਾਕਾ ਮਾਰ ਕੇ ਲੰਘਦਾ ਸੀ। ਮੈਂ ਕਿਹਾ ਹੈ ਨਹੀਂ ਸੀ ਕੋਈ ਛਿੱਤਰਾਂ ਵਾਲਾ? ਕਹਿੰਦਾ ਚਾਚਾ ਫਿਰ ਜੇ ਛਿੱਤਰਾਂ ਵਾਲਾ ਹੁੰਦਾ ਫਿਰ ਭੱਜ ਕੇ ਮਗਰ ਭੱਜਿਆ ਫਿਰਦਾ, ਮਗਰ ਤੁਰਿਆ ਫਿਰਦਾ ਨਾ।
ਨਾ, ਇਹ ਤਾਂ ਫਿਰ ਯਾਰ ਔਖਾ ਕੰਮ ਫਿਰ ਤਾਂ, ਜਾਣੀ ਕਿ ਡਿਫਾਲਟਰ ਜਿਹਾ ਹੁੰਦਾ ਜਾਂਦਾ।
ਡਿਫਾਲਟਰ ਜਾਂਦਾ ਜਾਂਦਾ, ਕਿਵੇਂ ਉਹਨੂੰ ਸਾਂਭੀਏ ਯਾਰ, ਦੱਸ ਹੁਣ ਮੈਨੂੰ।
ਵੀ ਵੇਖ ਲੈ, ਤੇਰੇ ਸਾਹਮਣੇ ਕਬੀਲਦਾਰੀ ਸਾਂਭਣੀ ਪਈ ਆ। ਓਡੀ ਕੁ ਉਮਰ ਹੀ ਮੇਰੀ ਹੈ, ਮੇਰੀ ਕੀ ਉਮਰ ਦਾ ਹੀ ਹੋਊ, ਥੋੜਾ ਘਣਾ ਛੋਟਾ ਮੈਥੋਂ।
ਆਹੀ ਆ, 20 ਕੁ ਸਾਲ ਦਾ ਹੀ ਹੈ। ਤੇਰੇ ਤਾਂ ਫੇਰ ਵੀ, ਤੂੰ ਤਾਂ 27 ਸਾਲ ਦਾ ਹੋ ਗਿਆ।
ਹਾਂ, ਪਰ ਬਾਕੀ ਫਿਰ ਤੈਨੂੰ ਸਾਹਮਣੇ ਹੀ ਆ ਪਤਾ।
ਉਹ ਉਹੀ ਲੱਗਦਾ ਯਾਰ, ਉਹ ਆਉਂਦਾ ਜਿਹੜਾ।
ਲੱਗਦਾ ਤਾਂ ਤੁਹਾਡੇ ਵਾਲਾ ਬੁਲਟ ਹੀ ਆ।
ਹਾਂ, ਉਹੀ ਲੱਗਦਾ ਨਾ।
ਇਹ ਤਾਂ ਫਿਰ ਕੰਮ ਕੁਮ ਕਰਾਉਣ ਆਇਆ ਹੋਊ, ਅੱਜ ਤਾਂ ਘਰੇ ਹੋਊਗਾ।
ਕੰਮ ਤਾਂ ਕਿਹੜਾ, ਪੈਸੇ ਲੈਣ ਆਇਆ ਉਹ, ਦੇਣੇ ਆ, ਕੀ ਕਹਿੰਦਾ।
ਐ ਨਾ ਬੜਾ ਮਾੜਾ ਕੰਮ ਹੋਇਆ ਯਾਰ, ਅੱਜ ਕੱਲ੍ਹ ਤਾਂ ਲੋਟ ਹੀ ਨਹੀਂ ਆਉਂਦੇ ਜਵਾਕ ਜੀ।
ਠੀਕ ਹੈ।
ਕਿੱਧਰ ਗਿਆ?
ਤੇਰੇ ਕਰਕੇ ਹਾਂ ਦੀਏ ਨੀ ਖਰਚਿਆ 90,000 ਨੀ ਤੂੰ ਸਾਡੀ। ਸਤਿ ਸ਼੍ਰੀ ਅਕਾਲ। ਕਿਵੇਂ ਆ ਬਾਈ?
ਠੀਕ ਆ ਬਈ।
ਹੋਰ ਠੀਕ ਆ?
ਹੋਰ ਕਿਵੇਂ ਆਇਆ? ਆਇਆ ਨਾ, ਮੈਂ ਤੈਨੂੰ ਆਖਿਆ ਸੀ ਉਹ ਤੂੰ ਪਾਣੀ ਲਵਾ ਦੀਂ।
ਉਹ ਮੈਂ ਕਹਿ ਸੀ ਮੈਂ ਉਹਨੂੰ, ਮੈਂ ਲਾ ਦੂਗਾ।
ਝੋਨੇ ਨੂੰ ਪਾਣੀ ਚੜਾਉਣਾ ਸੀ ਉਧਰ। ਲਾ ਦੂਗਾ, ਆ ਗਿਆ।
ਉਹ ਬੋਲੀ
ਲੈ ਗਿਆ, ਮੈਂ ਕਿਹਾ ਮਾਂ ਤੋਂ ਹੋਰ ਕੀ ਆ।
ਲੈ, ਕਿਹੜੇ ਪੈਸੇ ਲੈ ਗਿਆ, ਮੂੰਹ ਮਾਰੀ।
ਲੈ ਗਿਆ। ਇਹ ਆ ਮੇਰਾ ਪੁੱਤ ਬਾਈ। ਸਮਝਾ ਆਇਓ।
ਬਾਈ ਯਾਰ, ਤੂੰ ਕੋਈ ਲਾਂਭਾ ਸੁਣਿਆ ਮੇਰਾ?
ਉਹ ਸੁਣਿਆ ਮੈਂ, ਤੇਰਾ ਬਾਪੂ ਲਾਂਭੇ ਦਿੰਦਾ ਬਿੱਟੂ।
ਉਹ ਯਾਰ ਬਾਈ ਯਾਰ, ਐਂ ਹੁਣ ਲੋਕਾਂ ਦੀਆਂ ਗੱਲਾਂ ਉਂਗਲਾਂ ਤੇ ਬਾਹਲਾ ਚੜ੍ਹਦਾ।
ਸ਼ਰਮ ਹੀ ਲਾਹ ਛੱਡੀ ਆ ਜਮਾਂ ਹੀ। ਮਾੜਾ ਮੋਟਾ ਜਿਹਾ।
ਹਾਂ, ਮੈਂ ਤਾਂ ਰੋਜ਼ ਹੀ ਉਂਗਲਾਂ ਤੇ ਚੜ੍ਹਦਾ ਫਿਰਦਾ।
ਤੇ ਹੋਰ ਹੁਣ ਤੂੰ ਲੋਕਾਂ ਦੀਆਂ ਉਂਗਲਾਂ ਤੇ ਚੜ੍ਹੀ ਜਾਂਦਾ ਰਹਿੰਦਾ।
ਐ ਜੇ ਤੂੰ ਪੜ੍ਹਨ ਜਾਂਦਾ ਹੁੰਦਾ ਤੇ 2 ਵਜੇ ਛੁੱਟੀ ਹੋ ਜਾਂਦੀ ਹੈ ਤੇ ਤੂੰ
ਤੇ ਬਾਈ ਮੈਂ 2-2:30 ਵਜੇ ਮੈਂ ਇੱਥੇ ਘਰੇ ਆ ਜਾਂਦਾ।
ਅੱਧੀ ਰਾਤ ਵੜਦਾ।
ਐਵੇਂ ਮਾਰੀ ਜਾਂਦਾ, ਅੱਧੀ ਰਾਤ ਹੁਣ ਦੁਬਾਰੇ ਵਗ ਜਾਂਦਾ ਮੈਂ।
ਬਾਈ ਇਹ ਤੜਕੇ ਜਾਂਦਾ 9 ਵਜੇ।
ਅੱਛਾ।
7 ਵਜੇ ਤੱਕ, 8 ਵਜੇ ਤੱਕ ਤਾਂ ਉੱਠਦਾ ਨਹੀਂ ਇਹ।
ਨੀਰਾ ਨੂਰਾ ਵੀ ਨਹੀਂ ਵੱਢ ਕੇ ਲਿਆਉਂਦਾ?
ਨੀਰਾ ਬਾ ਓਏ, ਨੀਰਾ।
ਓ ਯਾਰ ਬਾਈ, ਨੀਰਾ ਮੈਂ ਕਿਉਂ ਵੱਢੂੰ ਯਾਰ, ਫਿਰ ਕਾਹਦੇ ਵਾਸਤੇ ਰੱਖੇ ਆ ਉਹ? ਵੱਢ ਲੈਣਗੇ।
ਇਹ ਤਾਂ ਯਾਰ ਮਾੜੀ ਗੱਲ ਆ ਕਿਤੇ ਮਾੜਾ
ਓਏ ਜ਼ਮੀਨ ਤੇਰੇ ਮੂੰਹ 'ਚ ਰੋਟੀ ਨਹੀਂ ਪਾ ਦੂ ਇਹ, ਜੇ ਕੁਝ ਕਰੇਗਾ ਫੇਰ ਕਰੂ ਇਹ।
ਸਾਲਾ ਹੋਰ ਹੀ ਮੈਂ।
ਤੇ ਹੋਰ ਫਿਰ ਜਮੀ ਨਹੀਂ ਵੜਦਾ ਕਿੰਨੇ ਕੁ ਵੈਸੇ ਹੀ ਦੱਸ ਬਾਈ।
ਮੈਂ ਆਖਿਆ ਚੱਲ 10 ਮਿੰਟ
ਕੋਈ ਟਾਈਮ ਨਹੀਂ, ਆ ਗਿਆ ਫੇਰ ਮੁੜ ਗਿਆ। ਮੈਂ ਤਾਂ ਪੈ ਜਾਣਾ ਭਰਾਵਾ ਰਾਤ ਨੂੰ, ਫਿਰ ਥੱਕਿਆ ਹਾਰਿਆ ਹੁੰਦਾ, ਕੰਮ ਕੁਮ ਕਰਾਉਂਦਾ ਨਾ।
ਕੋਈ ਨਾ ਪੈਗ ਲਾਉਂਗਾ।
ਪੈ ਜਾਣਾ, ਫੇਰ ਆਉਂਦਾ। ਨਾਲੇ ਕੰਮ ਕਿਹੜਾ ਬਾਈ ਆਪਾਂ ਸਰਦਾਰਾਂ ਨੇ ਹੱਥੀਂ ਕਰਨੇ ਆ, ਰੱਬ ਦਾ ਦਿੱਤਾ ਬਥੇਰੀ ਜਾਇਦਾਦ ਆਪਣੇ ਕੋਲੇ ਮੋਟੀ। ਉਹ ਉੱਥੋਂ ਲੈ ਕੇ ਤੇ ਪਿੰਡ ਜਾ ਲੱਗਦੀ ਆਪਣੀ ਜ਼ਮੀਨ।
ਨਹੀਂ ਠੀਕ ਹੈ।
ਹੈਂ? ਤੇ ਬੰਦਾ ਯਾਰ ਬਿਨਾਂ ਕੰਮ ਤੋਂ ਤਾਂ ਜ਼ਮੀਨ ਵੀ ਨਾ ਮੂੰਹ 'ਚ ਪਾਉਂਦੀ।
ਇਹ ਤਾਂ ਹੈ ਵੀ ਕੰਮ ਤਾਂ ਕਰਨਾ ਹੀ ਪਊਗਾ। ਤੇ ਕਿਸੇ ਪੁਲਿਸ
ਬਾਈ ਮੈਂ ਨਹੀਂ, ਮੈਂ ਹਜੇ ਪੜ੍ਹੀ ਜਾਂਦਾ, ਮੈਂ ਪੇਪਰ ਦੀ ਤਿਆਰੀ ਲਾਈ ਜਾਂਦਾ।
ਮੈਂ ਸਰਪੰਚ ਦੀਆਂ ਮਿੰਨਤਾਂ ਮੈਂ ਕਰਦਾ, ਇਹਨੂੰ ਕੀ ਹੈ?
ਇਹ ਤਾਂ ਯਾਰ ਮਾੜੀ ਗੱਲ ਆ ਬਿੱਟੂ, ਆਵਦੇ ਬਾਪੂ ਨੂੰ ਤੰਗ ਕਰਨਾ।
ਕਾਹਨੂੰ ਕਰਦਾ ਬਾਈ ਯਾਰ, ਤੂੰ ਮੇਰਾ ਲਾਂਭਾ ਕਿਤੇ ਸੁਣਿਆ? ਜਿੱਦੇ ਮੈਂ ਕਿਹਾ ਲਾਂਭਾ ਆ ਗਿਆ।
ਤੇਰਾ ਪਤਾ ਮੂੰਹ ਹੀ ਲਾਂਭੇ ਵਾਲਾ ਲੱਗਦਾ, ਇੰਨਾ ਤਾਂ ਮੇਰੇ ਕੋਲ ਸ਼ਹਿਰ ਹੀ ਨਹੀਂ ਉਹ ਬਣ ਤਣ ਕੇ ਰਹਿੰਦੇ ਜਿੰਨਾ ਤੂੰ ਖੇਤਾਂ 'ਚ।
ਮੇਰੀ ਤਾਂ ਅੱਖ ਖਰਾਬ ਹੋ ਗਈ ਤੇ ਮੈਂ ਆਪਰੇਸ਼ਨ ਕਰਾਉਣਾ ਸੀ ਤੇ ਹਜੇ ਨਹੀਂ ਕਰਾਇਆ ਬਾਈ ਮੈਂ।
ਐ ਨਾ ਬੜਾ ਯਾਰ।
ਹੈਂ?
ਇਹ ਤਾਂ ਫਿਰ ਵਧੀਆ ਲਾ ਦੇ ਤੰਗ।
ਬਾਈ ਕਰਾ ਲੈ ਯਾਰ, ਮੈਂ ਤਾਂ ਨਹੀਂ ਕਰਨਾ ਆਪਰੇਸ਼ਨ।
ਉਹ ਜੇ ਤੂੰ ਕੰਮ ਸਾਂਭ ਲਏ ਤਾਂ ਮੈਂ ਬਾਈ ਆਪਰੇਸ਼ਨ ਵੀ ਕਰਾ ਲਾਂ ਅੱਖਾਂ ਦਾ।
ਸਾਂਭ ਲੂੰਗਾ।
ਹਾਂ, ਸਾਂਭ ਲੇਗਾ ਕੰਮ ਤੂੰ।
ਨਹੀਂ ਵੇਖ ਬਿੱਟੂ, ਆਵਦੇ ਮਾਂ ਪਿਓ ਨੂੰ ਤੰਗ ਕਰਨਾ ਮਾੜੀ ਗੱਲ ਆ। ਹੁਣ ਤੇਰੀ ਉਮਰ ਆ ਕੰਮ ਕਰਨ ਦੀ, ਇਹ ਤੋਂ ਬਾਅਦ ਜਦੋਂ ਵਿਹਲਾ ਹੋ ਗਿਆ।
ਬਾਈ ਮੈਂ ਪੜ੍ਹੀ ਜਾਂਦਾ ਹਜੇ, ਮੈਂ ਕਿਹਾ ਮੈਨੂੰ ਆ ਕਲੀਅਰ ਕਰ ਲੈਣ
ਅਸੀਂ ਵੀ ਪੜ੍ਹਦੇ ਰਹੇ ਆ ਪਤੰਦਰਾ, ਤੜਕੇ ਨੀਰਾ ਵੱਢ ਕੇ ਲਿਆਉਂਦੇ।
ਇਹਨਾਂ ਯਾਰਾਂ ਜੂਰਾਂ ਨੇ ਤੇਰਿਆਂ ਨੇ ਝੂਠਿਆਂ ਨੇ ਤੈਨੂੰ ਕੁਛ ਨਹੀਂ ਦੇਣਾ।
ਹਾਂ।
ਜਿਹੜੇ ਕਹਿੰਦੇ ਵੀ ਮੇਰੇ ਪਿਆ, ਇਹ ਮੇਰੇ ਵੀ ਹੁੰਦੇ ਸੀ। ਆਪਣੇ ਕੰਮ ਆਉਂਦੇ ਆ, ਆਪਣੀ ਕੰਮ ਕੀਤਾ ਕੰਮ ਆਉਂਦਾ, ਆਪਣੀਆਂ ਜ਼ਿੰਮੇਵਾਰੀਆਂ ਨਿਭਾਈਆਂ ਬੰਦੇ ਦੇ ਕੰਮ ਆਉਂਦੀਆਂ। ਸਮਝ ਗਿਆ?
ਇਹਦਾ ਤੜਕੇ ਕਹਿੰਦਾ ਚੱਕ ਲੈਂਦਾ ਬੁਲਟ, ਅੱਧੀ ਰਾਤ ਤੱਕ ਵੜਦਾ ਨਹੀਂ ਘਰੇ।
ਕਾਹਨੂੰ ਬਾਈ ਯਾਰ ਆਪਣੇ।
ਫਿਰ ਝੂਠ ਮਾਰਦਾ ਜਾਂ ਇਹ ਝੂਠ ਮਾਰਦਾ ਤੇਰਾ ਡੈਡੀ।
ਮੈਂ ਗੱਪ ਮਾਰਦਾ ਹੈਂ?
ਐਵੇਂ ਮਾਂ ਪਿਓ ਨੂੰ ਤੰਗ ਕਰਨਾ ਬਹੁਤ
ਬਾਈ, ਇਹ ਫਿਰ ਮੈਂ ਕਿਹੜਾ ਕੋਈ ਗਲਤ ਆ ਯਾਰ, ਮੈਂ ਹਾਂ
ਨਹੀਂ, ਤੂੰ ਹੋ ਜਾਏਗਾ ਗਲਤ, ਐਂ ਬੱਚੇ ਨਸ਼ਾ ਕਰਨ ਲੱਗਦੇ, ਦੂਜਿਆਂ ਦੇ ਕਿਹੜਾ ਜੰਮਦੇ ਨਸ਼ਾ ਕਰਦੇ ਹੁੰਦੇ ਆ।
ਵੱਡੇ ਬਾਈ, ਗੱਲ ਤਾਂ ਐ ਨਾ, ਤੂੰ ਇੱਕ ਮਿੰਟ ਮਾੜਾ, ਤੂੰ ਵੀ ਠੰਡਾ ਰਿਹਾ ਕਰ ਅੱਜ ਕੱਲ੍ਹ ਜਵਾਕ। ਪਰ ਇੱਕ ਗੱਲ ਆ, ਜਦੋਂ ਤੇਰਾ 2 ਵਜੇ ਕਾਲਜ ਖਤਮ ਹੋ ਜਾਂਦਾ, ਉਦੋਂ ਬਾਅਦ ਕਿੱਧਰ ਆੜਨਾ?
ਮੈਂ ਉਹ ਕੋਰਸ ਭਰਿਆ ਹੋਇਆ ਬਾਈ।
ਲੈ। ਕਾਹਦਾ ਕੋਰਸ ਕਰਦਾ ਹੈ?
ਪਤਾ ਨਹੀਂ ਬਾਈ ਕਿਹੜੇ ਕੋਰਸ, ਆਪਾਂ ਨੂੰ ਤਾਂ ਪਤਾ ਨਹੀਂ, ਆਪਾਂ ਵੀ ਪੜ੍ਹੇ ਆ ਕਾਲਜਾਂ 'ਚ।
ਨਹੀਂ, ਮੈਂ ਕੋਰਸ ਕੰਪਿਊਟਰ ਦਾ ਤੇ ਸਬ ਇੰਸਪੈਕਟਰ ਦਾ ਭਰਿਆ।
ਪਤਾ ਨਹੀਂ ਕਿਹੜੇ ਆ ਗਏ।
ਨਹੀਂ, ਗੱਲ ਤਾਂ ਐ ਨਾ, ਐਡੇ ਐਡੇ ਭੈੜੇ ਪੁਲ ਆ, ਤੇ ਉਹਦੇ ਵਿੱਚ ਕਿਸੇ ਨੇ ਦੋ ਮਾਰੂ ਲਫੜੇ ਨਾਲ ਤਾਂ ਮਾਰ ਕੇ
ਓਏ ਬਾਈ, ਅੱਜ ਕੱਲ ਤਾਂ ਟਾਈਮ ਹੀ ਮਾੜਾ ਹੈ।
ਐ ਕਿਵੇਂ ਮਾਰੂ? ਅਸਲਾ ਲਿਆਉਣਾ ਹੁਣ ਆਪਾਂ ਨਾ ਬਾਪੂ।
ਸਿਆਣਾ ਬੰਦਾ।
ਮੇਰੀ ਗੱਲ ਸੁਣ, ਆ ਲਿਆਉਣਾ ਨਾ ਆਪਾਂ ਪਿਸਤੌਲ, ਹੁਣ ਐ ਕਿਵੇਂ ਮਾਰੂ ਕੋਈ?
ਆ ਲੈ, ਹੋਰ ਲੈ।
ਆ ਲੈ ਲਾ ਪਿਸਤੌਲ।
ਕਿਤੇ ਫੈਰ ਮਾਰ ਕੇ ਤੈਨੂੰ ਅੰਦਰ ਕਰਾ ਦੂੰ।
ਲੈ, ਐ ਕਿਵੇਂ ਮਾਰੂ ਬਾਈ ਮੈਂ?
ਕਮਾਲ ਹੋ ਗਈ।
ਉਹ ਜਿਹੜਾ ਸਿਰ ਚੜ੍ਹਦਾ ਤਾਂ ਬਾਪੂ ਨੇ
ਮੈਨੂੰ ਤਾਂ ਲੱਗਦਾ ਬਾਈ ਇਹਨੂੰ ਹਟਾ ਲਾ ਪਾਉ ਇਹਨੇ ਕਿਹੜਾ।
ਓਏ ਹਟਾਊਂ ਮੈਂ।
ਨਾ
ਹੁਣ ਦੱਸ ਕਿਵੇਂ ਆਇਆ ਤੂੰ? ਕੰਮ ਕਰਵਾ ਯਾਰ।
ਕੰਮ ਤਾਂ ਮੈਂ ਕਰਾ ਦੂੰ।
ਹਾਂ।
ਕੰਮ ਸੀ, ਮੈਂ ਇੱਧਰ ਹੀ ਮਾੜਾ ਜਿਹਾ।
ਕੀ ਕੰਮ ਸੀ? ਇੱਧਰ ਆ।
ਉਹ ਆਇਆ ਮਾੜਾ ਜਿਹਾ ਯਾਰ, ਕੋਈ ਪਰਦੇ ਵਾਲੀ ਗੱਲ।
ਪੈਸੇ ਮੰਗਣੇ ਆ।
ਲੈ ਦੇ ਦੇ।
ਕਿੰਨੇ?
2000। ਉਹ ਫੁੱਟ ਗਿਆ ਮੂਹਰੋਂ ਸਾਰਾ, ਮੈਂ ਉਹ ਲੋਡ ਕਰਾਉਣਾ, ਉਹ ਲਾਈਟ ਹਾਂ।
ਦਿਖਾ ਨਾ। ਦਾ।
ਆ ਦੇ।
ਖਬਰਦਾਰ, ਨਾਲੇ ਮੇਰੀ ਸਕੂਟਰੀ ਨੂੰ ਹੱਥ ਲਾਇਆ ਕਦੇ।
ਨਹੀਂ, ਆ ਦੇ, ਆਪਣੇ ਕੋਲ ਹੈਗਾ ਬੱਕੀ ਆਪਣੀ।
ਹਾਂ।
ਲਾਈਟ ਭੰਨੀ ਫਿਰਦਾ।
ਆ ਕਾਹਤੋਂ ਮਾਰਿਆ ਓਏ?
ਮੈਂ ਕਿਹਾ, ਮੈਂ ਮੂੰਹ ਨਹੀਂ ਮਾਰਿਆ, ਇਹ ਤਾਂ ਤੜਕੇ ਮੈਂ ਦੇਖਿਆ ਹੀ ਨਹੀਂ, ਮੈਨੂੰ ਤਾਂ ਉੱਥੇ ਕਿਹਾ ਕਾਲਜ ਮੁੰਡੇ ਨੇ, ਕਹਿੰਦੇ ਆ ਸਿੱਟ ਲਿਆ ਤੂੰ, ਕਹਿੰਦੇ। ਮੈਂ ਕਿਹਾ ਨਾ ਯਾਰ।
ਸਟੰਟ ਨਹੀਂ ਕਰਦਾ ਕਿਤੇ, ਖੜਾ ਖੁੜਾ ਕਰਦਾ ਹੋਵੇ ਮੂਹਰੋਂ।
ਇਹਦਾ ਘਰੀ ਕੋਈ ਬਾਈ ਯਾਰ।
ਤੈਨੂੰ ਦੱਸਿਆ ਤਾਂ ਹੈ। ਇਹ ਮਾਰਦਾ ਪੜਾਕੇ।
ਪੈਸੇ ਕਰ ਦੂੰ।
ਕੋਈ ਨਹੀਂ, ਪੈਸੇ ਪਾ ਦੂੰ ਮੈਂ, ਜਾ।
ਮੈਨੂੰ ਹੀ ਪਾ ਦੇ ਮਿਸਤਰੀ ਨੂੰ।
ਹਾਂ, ਆਪੇ ਪਾ ਦੂੰ ਮੈਂ ਮਿਸਤਰੀ ਨੂੰ। ਗੂਗਲ ਪੇ ਕਰ ਦੂੰਗਾ ਮੈਂ।
ਆ ਦੇ ਲੈ, ਆ ਕੰਮ ਆ।
ਅੱਛਾ, 300 ਰੁਪਇਆ ਨਗਦ ਲੈ ਗਿਆ ਮੈਥੋਂ ਇਹ, ਨਾਲੇ 200 ਰੁਪਇਆ, 2000 ਰੁਪਇਆ ਮੋਬਾਈਲ ਰਾਹੀਂ ਨਹੀਂ ਛੱਡਦਾ ਇਹ।
ਹਾਂ।
ਤੇ ਨਾਲੇ 1000, 2000 ਰੁਪਇਆ ਆਪਦੀ ਮਾਂ ਤੋਂ ਨਹੀਂ ਛੱਡਦਾ।
ਉਹ ਇਹ ਤਾਂ ਹੈ ਬਾਈ।
ਹਾਂ, ਤੇ ਤੂੰ ਵੀ ਪੁੱਤ ਹੀ ਆ ਫਿਰ।
ਉਹ ਇਹ ਤਾਂ ਹੈ ਖੈਰ ਬਾਈ, ਇਹ ਤਾਂ।
ਹੈਂ? ਕੀ ਕਰਾਂ ਬਾਈ ਫਿਰ ਮੈਂ ਹੁਣ?
ਉਹ ਪੁੱਤ ਤਾਂ ਹੈਗਾ, ਪਰ ਸਾਨੂੰ ਤਾਂ ਹੁਣ ਮੈਂ ਚੱਲ ਵੀ ਛੋਟੀ ਉਮਰ 'ਚ ਮਾਂ ਪਿਓ ਲੈ ਜਾਂਦਾ ਸੀ ਖੇਤ, ਵੀ ਮੰਨ ਲਾ ਕਬੀਲਦਾਰੀ ਪਤਾ ਲੱਗ ਗਈ, ਸੰਭਲ ਗਏ। ਉਹ ਬਾਕੀ ਸਿਰੇ ਜਵਾਕ ਆ ਬਈ, ਇਹ 20 ਕੁ ਸਾਲਾਂ ਦਾ, ਤੇ ਲੋਕਾਂ ਦੇ ਨਸ਼ੇ ਤੇ ਲੱਗੇ।